ਬਟਾਲਾ ਦੀ ਨਵੀਂ ਆਬਾਦੀ ਇਲਾਕੇ ਵਿੱਚ ਬੱਚਿਆਂ ਦੀ ਲੜਾਈ ਇੰਨੀ ਵਧੀ ਕਿ ਦੋ ਧਿਰਾਂ ਨੇ ਇੱਕ ਦੂਜੇ ਉੱਤੇ ਹਮਲਾ ਕਰ ਦਿੱਤਾ। ਇਸ ਹਮਲੇ 'ਚ ਦੋਵਾਂ ਧਿਰਾਂ ਦੇ ਤਿੰਨ ਲੋਕ ਜ਼ਖਮੀ ਹੋ ਗਏ। ਇੱਕ ਧਿਰ ਨੇ ਦੂਜੀ ਧਿਰ ਤੇ ਗੋਲੀਆਂ ਚਲਾਉਣ ਦੇ ਲਗਾਏ ਆਰੋਪ। ਦੂਸਰੀ ਧਿਰ ਦੇ ਜ਼ਖਮੀ ਫੌਜੀ ਜਵਾਨ ਨੇ ਗੋਲੀਆਂ ਚੱਲਣ ਤੋਂ ਕੀਤਾ ਇਨਕਾਰ। ਦੂਸਰੇ ਪਾਸੇ ਦੋਵਾਂ ਧਿਰਾਂ ਦੇ ਜ਼ਖਮੀ ਸਿਵਲ ਹਸਪਤਾਲ ਵਿੱਚ ਇਲਾਜ ਅਧੀਨ ਹਨ ਅਤੇ ਡਾਕਟਰ ਦਾ ਕਹਿਣਾ ਹੈ ਕਿ ਇਲਾਜ ਚੱਲ ਰਿਹਾ ਹੈ ਅਤੇ ਝਗੜੇ ਦੀ ਇਤਲਾਹ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਝਗੜੇ ਵਿੱਚ ਜ਼ਖਮੀ ਹੋਏ ਇੱਕ ਧਿਰ ਦੇ ਕਸ਼ਮੀਰ ਅਤੇ ਸੁਖਪ੍ਰੀਤ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਹੀ ਰਹਿਣ ਵਾਲੇ ਫੌਜੀ ਜਵਾਨ ਗੁਰਜੰਟ ਸਿੰਘ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀਆਂ ਵੀ ਚਲਾਈਆਂ। ਇਸ ਹਮਲੇ 'ਚ ਅਸੀਂ ਦੋਵੇਂ ਜ਼ਖਮੀ ਹੋ ਗਏ। ਉੱਥੇ ਦੂਸਰੀ ਧਿਰ ਦੇ ਜ਼ਖਮੀ ਫੌਜੀ ਜਵਾਨ ਗੁਰਜੰਟ ਸਿੰਘ ਅਤੇ ਉਸ ਦੀ ਭੈਣ ਸੁਪ੍ਰੀਤ ਕੌਰ ਨੇ ਦੱਸਿਆ ਕਿ ਉਹ ਦੋਵੇਂ ਮੋਟਰਸਾਈਕਲ ਤੇ ਜਾ ਰਹੇ ਸੀ ਕਿ ਰਸਤੇ ਵਿੱਚ ਉਹਨਾਂ ਉੱਤੇ ਇੱਟਾਂ ਮਾਰ ਕੇ ਹਮਲਾ ਕੀਤਾ। ਜਦੋਂ ਉਹਨਾਂ ਨੇ ਮੋਟਰਸਾਈਕਲ ਰੋਕਿਆ ਤਾਂ ਕਸ਼ਮੀਰ ਅਤੇ ਸੁਖਪ੍ਰੀਤ ਨੇ ਉਹਨਾਂ ਤੇ ਪਿੱਛੇ ਹਮਲਾ ਕਰ ਦਿੱਤਾ ਅਤੇ ਗੁਰਜੰਟ ਸਿੰਘ ਨੂੰ ਜ਼ਖਮੀ ਕਰ ਦਿੱਤਾ। ਉਹਨਾਂ ਕਿਹਾ ਕਿ ਬੱਚਿਆਂ ਦੀ ਲੜਾਈ ਨੂੰ ਲੈ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ, ਪਰ ਗੋਲੀਆਂ ਨਹੀਂ ਚਲਾਈਆਂ।
ਲਾਉਣ ਜਾਣ ਡਿਆ ਨਾ ਇਹਨੂੰ।
ਇਸ ਹਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ।
ਆਹ ਵਿਚਾਰਾ ਖਾਲੀ ਹੱਥ ਜਾਣ ਡਿਆ ਵੇਖੋ, ਇਹਨੂੰ ਪੈ ਜਾਣਾ ਹੁਣ।
ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਸੀਸੀਟੀਵੀ ਵੀਡੀਓ।
ਗੱਲ ਭਾਜੀ ਇਹ ਹੋਈ ਹੈ ਕਿ ਪਹਿਲਾਂ ਵੀ ਇਹ ਮੁੰਡੇ ਸਾਡੇ ਭਤੀਜਿਆਂ ਨੂੰ ਮਾਰ ਕੁੱਟ ਕੇ ਗਏ ਆ। ਅਸੀਂ ਪਹਿਲਾਂ ਵੀ ਪਰਚਾ ਦਿੱਤਾ ਸੀ, ਪਹਿਲਾਂ ਵੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਉਸ ਤੋਂ ਬਾਅਦ ਫਿਰ ਆ 2-4 ਦਿਨ ਪਹਿਲਾਂ ਇਹਨਾਂ ਦਾ ਮੁੰਡਾ ਫੌਜੀ ਆ ਗੁਰਜੰਟ, ਤੇ ਇਹ ਉਦੋਂ ਵੀ ਮੇਰੇ ਭਤੀਜੇ ਨੂੰ ਚਪੇੜਾ ਚਪੂੜਾ ਮਾਰ ਗਏ। ਅਸੀਂ ਫੇਰ ਪਰਚਾ ਦਿੱਤਾ, ਸਾਡੀ ਫੇਰ ਨਹੀਂ ਸੁਣਵਾਈ ਹੋਈ। ਉਹਨਾਂ ਪੈਸੇ ਪੂਸੇ ਭਰਤੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੈਗੀ, ਕਿਸੇ ਐਮਐਲਏ ਨਾਲ, ਕਿਸੇ ਮੰਤਰੀ ਨਾਲ। ਅਸੀਂ ਗਰੀਬ ਲੋਕ ਆ, ਦਿਹਾੜੀ ਧੱਪਾ ਕਰਕੇ ਖਾਣ ਵਾਲੇ ਆ।
ਅੱਜ ਕੀ ਹੋਇਆ ਸਾਰਾ?
ਅੱਜ ਜੀ ਹੋਇਆ, ਮੈਂ ਆਪਣੇ ਘਰੋਂ ਆਉਣ ਡਿਆ ਵਾਂ ਦੂਜੇ ਘਰ, ਤੇ ਆਉਂਦਿਆਂ ਨੂੰ 20 50 10 15 ਗੱਡੀਆਂ ਖਲੋਤੀਆਂ ਸੀ, ਇਹਨਾਂ ਪਿਸਟਲ ਗੋਲੀਆਂ ਚਲਾਈਆਂ ਵਾ। ਮੇਰਾ ਪਰਿਵਾਰ ਮਸਾਂ ਭੱਜ ਕੇ ਬਚਾ। ਮੇਰੀ ਮੰਮੀ ਜੀ ਘਰੇ, ਮੇਰੇ ਦੋ ਭਤੀਜੇ ਨਿੱਕੇ, ਮੈਂ ਘਰੇ ਹੀ। ਮੇਰਾ ਸਿਰ ਸੁਰ ਪਾੜ ਗਿਆ, ਵੇਖੋ ਲੱਕ ਤੋੜ ਗਿਆ ਡਾਂਗਾ ਮਾਰ ਕੇ। ਮੈਂ ਗਵਾਂਢੀਆਂ ਦੇ ਘਰ ਮਸਾਂ ਬਚ ਕੇ ਬਚਿਆ, ਗਵਾਂਢੀਆਂ ਦੇ ਵੀ ਰੋੜੇ ਰਾੜੇ ਮਾਰ ਕੇ ਗਏ ਉਹ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਚਾਰ ਪੰਜ ਗੋਲੀਆਂ ਚਲਾਈਆਂ, ਚਾਰ ਪੰਜ ਪਿਸਟਲ ਹੀ, ਬਾਕੀ ਖੋ ਖਾ ਕੇ ਲੈ ਕੇ ਭੱਜ ਗਏ ਉਹ।
ਕਿੰਨੇ ਬੰਦੇ ਤੁਹਾਡੇ ਜ਼ਖਮੀ?
ਸਾਡੇ ਬੰਦੇ ਆ ਜੀ, ਮੇਰੀ ਮਦਰ ਆ, ਮੇਰੀ ਮਾਤਾ ਜੀ ਆ, ਮੇਰਾ ਭਤੀਜਾ ਵਾ, ਮੇਰਾ ਛੋਟਾ ਭਤੀਜਾ ਵਾ, ਮੈਂ ਵਾਂ, ਤੇ ਉਹ ਸਾਨੂੰ ਜਾਨੋਂ ਮਾਰਨਾ, ਇਹ ਪੂਰੀ ਗੈਂਗਵਾਰ ਕਰਨ ਆਏ ਆ ਆਪਣੇ।
ਜ਼ਖਮੀ ਕਿੰਨੇ ਹੋਏ ਤੁਹਾਡੇ?
ਜ਼ਖਮੀ ਮੇਰਾ ਭਤੀਜਾ, ਮੇਰੀ ਮਾਤਾ, ਮੈਂ ਤੇ ਛੋਟਾ ਮੁੰਡਾ ਸਾਡਾ ਉਹ 'ਚ ਪੀੜੇ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਸਰਕਾਰ ਕੋਲ ਇਨਸਾਫ ਚਾਹੁੰਦੇ, ਇਹੋ ਜਿਹੇ ਗੈਂਗਵਾਰਾਂ ਨੂੰ ਚੁੱਕ ਕੇ ਅੰਦਰ ਦੇਵੇ, ਕਿਉਂਕਿ ਗਾਂਹ ਤੋਂ ਸਾਨੂੰ ਸੁਰੱਖਿਆ ਮਿਲੇ ਸਰਕਾਰ ਕੋਲ ਵੀ ਅਸੀਂ ਡਰ ਕੇ ਨਾ ਜਾਈਏ, ਆਪਣਾ ਦਿਹਾੜੀ ਦੱਪਾ ਕਰਨ ਜਾਈਏ। ਇਹਨਾਂ ਕੱਲ੍ਹ ਨੂੰ ਸਾਨੂੰ ਫੇਰ 20-25 ਮੁੰਡਿਆਂ ਨੂੰ ਹਸਪੀਟਲ ਦੇ ਬਾਹਰ ਵੀ ਖਿਲਾ ਰਹੇ, ਸਾਨੂੰ ਹਸਪੀਟਲ ਦਾਖਲ ਤੱਕ ਨਹੀਂ ਹੋਣ ਦੇਣਗੇ। ਅਸੀਂ ਤੇ ਪਤਾ ਨਹੀਂ ਕਿਤੇ ਬਚ ਬੁਚ ਕੇ ਲੋਕ ਲਗਾਉਂਦੇ ਹਸਪੀਟਲ ਆਏ ਆ ਜੀ। ਇਹਨਾਂ ਹਸਪੀਟਲ ਆ ਕੇ ਕੱਟ ਕੁੱਟ ਦੇ ਕੇ ਆਪਣੇ ਮੁੰਡਿਆਂ ਨੂੰ ਫੇਰ ਆਪਣੇ ਦਾਖਲ ਹੋ ਗਿਆ। ਇਹਨਾਂ ਦਾ ਮੁੰਡਾ ਫੌਜੀ ਆ ਸਰਕਾਰੀ, ਉਹ ਮੁੰਡਿਆਂ ਨੂੰ ਪੈਸੇ ਪੂਸੇ ਦਿੰਦਾ, ਖਰਚਾ ਵਰਚਾ ਦਿੰਦਾ ਵਾ ਸਾਡੇ ਪਰਿਵਾਰ ਦੇ ਕੁੱਟ-ਮਾਟ ਕਰਨ ਦੇ। ਉਹ ਇਸ ਟਾਈਮ ਛੁੱਟੀ ਆਇਆ, ਉਹਨੇ ਆਪਣੇ ਕੱਟ ਲਾ ਕੇ ਦਾਖਲ ਹੋ ਗਿਆ। ਸਰਕਾਰ ਇਹ ਕਹਿੰਦੀ ਆ ਵੀ ਫੌਜੀ ਨੂੰ ਵੀ ਤੁਸੀਂ ਲੋਕਾਂ ਗਰੀਬਾਂ ਤੇ ਜਾ ਕੇ ਤੁਸੀਂ ਹਮਲੇ ਕਰੋ ਤੇ ਅਸੀਂ ਤੁਹਾਨੂੰ ਪੈਸੇ ਦਿੰਦੇ ਆ।
ਸਰ, ਇੱਦਾਂ ਦਾ ਗੱਲ ਹੁੰਦੀ ਕੱਲ੍ਹ ਨਾ, ਬੜੇ ਦਿਨਾਂ ਦਾ ਸਾਡਾ ਵੈਰ ਨਾ ਵੀ ਕੱਲ੍ਹ ਉਹਨੇ ਮੇਰੇ ਮੱਥੇ ਤੇ ਪਿਸਤੌਲ ਰੱਖੀ, ਆਂਦਾ ਵੀ ਜੇ ਤੁਸੀਂ ਨਾ ਸੁਧਰੇ ਨਾ, ਕਹਿੰਦਾ ਘਰ ਛੱਡ ਕੇ ਚਲ ਜਾਓ, ਆਂਦਾ ਤੁਸੀਂ ਨਾ ਆ ਗਏ ਨਾ, ਆਂਦਾ ਆ ਕੇ ਗੋਲੀਆਂ ਚਲਾਉਣੀਆਂ। ਉਹ ਸਰ ਸੱਚੀ ਆ ਕੇ ਸਰ ਚਲਾ ਗਏ ਉਹਨਾਂ ਸਰ ਪਿੱਛੇ ਸਰ ਗੋਲੀਆਂ ਸਰ ਜੀ, ਸਰ ਮੈਂ ਤਾਂ ਸਰ ਅੰਦਰ ਸੁੱਤਾ ਸੀ ਸਰ, ਮੇਰੇ ਉਹਨੇ ਚਲਾਈਆਂ ਸਰ, ਇੱਕ ਗੋਲੀ ਚਲਾਈ ਮੇਰੇ ਬਾਹਰ, ਬਾਕੀ ਸਰ ਬਾਹਰ ਚਲਾਈਆਂ।
ਕਿੰਨੀਆਂ ਗੋਲੀਆਂ ਚੱਲੀਆਂ?
ਮੈਨੂੰ ਤਾਂ ਸਰ ਕੁੱਟ ਕੁੱਟ ਗਏ ਸਾਰੇ ਜਾਣੇ ਤੇ ਮੈਂ ਸਰ ਮਸਾਂ ਬਚਿਆ ਵਾਂ ਗੋਲੀ ਤੋਂ।
ਕੀ ਚਾਹੁੰਦੇ ਹੋ?
ਸਰ, ਮੈਂ ਚਾਹੁੰਦਾ ਇਨਸਾਫ ਮਿਲੇ ਮੈਨੂੰ। ਉਹ ਸਰ ਮੈਨੂੰ ਕਹਿੰਦਾ ਸੀ ਮੈਂ ਫੌਜੀ ਆਂਦਾ, ਮੈਂ ਤੇ ਪੈਸੇ ਚਾੜ ਚੂੜ ਕੇ ਫਿਰ ਵੀ ਛੁੱਟ ਜਾਣਾ, ਮੈਨੂੰ ਆਂਦਾ ਤੂੰ ਜੇਲ੍ਹ ਚਲ ਜਾਣਾ।
ਕਿਹੜੀ ਗੱਲ ਦੀ ਦੁਸ਼ਮਣੀ ਤੁਹਾਡੀ?
ਦੁਸ਼ਮਣੀ ਸਰ ਮੈਨੂੰ ਨਹੀਂ ਪਤਾ ਕਿਹੜੀ ਗੱਲ ਦੀ ਦੁਸ਼ਮਣੀ ਸਰ, ਉਹਦੀ ਚਾਚੇ ਤਾਏ ਦੇ ਮੁੰਡਿਆਂ ਨਾਲ ਵਾ। ਉਹ ਸਰ ਮੇਰੇ ਤੇ ਪਾਣੀ ਕਦੀ ਗੱਲੋਂ ਔਖੇ ਆ ਤੇ ਕਦੀ ਗੱਲੋਂ ਨਹੀਂ। ਉਹ ਕਹਿੰਦਾ ਮੈਂ ਫੌਜੀ ਆਂਦਾ, ਮੈਂ ਪੈਸੇ ਚਾੜ ਚੁੜ ਕੇ ਚੱਲ ਜਾਣਾ ਫਿਰ ਫੌਜ ਚ, ਆਂਦਾ ਤੂੰ ਜੇਲ੍ਹ ਚ ਸਰੇਂਗਾ।
ਇਹ ਸਰ ਮੈਂ ਆਪਣੀ ਸਿਸਟਰ ਨੂੰ ਲੈਣ ਜਾਂਦਾ ਸੀ ਪਿੰਡ ਥਾਣੀ, ਪਹਿਲਾਂ ਮੈਂ ਲੰਘ ਕੇ ਜਾਂਦਿਆਂ ਸੀ ਤੇ ਇਹ ਖੜੇ ਸੀ ਉੱਥੇ, ਇਹਨਾਂ ਨੂੰ ਮੈਨੂੰ ਵੇਖ ਲਿਆ ਵੀ ਇਹ ਜਾਣਦਿਆ ਵਾ। ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਪਿੱਛੋਂ ਇਹਨਾਂ ਨੇ ਕੀ ਕੀਤਾ, ਮਤਲਬ ਮੁੰਡੇ ਮਾਂਡੇ ਨਾਲ ਇਕੱਠੇ ਕਰ ਲਏ। ਤੇ ਬਾਅਦ ਵਿੱਚ ਮੈਂ ਵਾਪਸ ਆਉਂਦਿਆ ਸੀ ਤੇ ਇਹ ਮੁੰਡੇ ਉੱਥੇ ਖੜੇ ਆ ਤੇ ਇਹਨੇ ਜਿਹੜਾ ਮੁੰਡਾ ਸੀ ਹਨਾ, ਜਿਹਦੇ ਨਾਲ ਗੱਲਬਾਤ ਹੋਈ ਆ, ਉਹ ਮੁੰਡੇ ਨੇ ਵੱਟਾ ਫੜਿਆ, ਚੱਲਦੇ ਮੋਟਰਸਾਈਕਲ ਤੇ ਵੱਟਾ ਮਾਰਿਆ ਵਾ ਮੇਰੇ। ਤੇ ਮੈਂ ਵੱਟਾ ਵੇਖ ਕੇ ਤੇ ਮੋਟਰਸਾਈਕਲ ਦੇ ਅੱਗੇ ਵੱਜਾ ਵਾ, ਪਤਾ ਨਹੀਂ ਬਾਈਕ ਟੁੱਟੀ ਕਿ ਨਹੀਂ ਟੁੱਟੀ, ਮੈਂ ਨਹੀਂ ਵੇਖੀ ਬਾਈਕ। ਤੇ ਉਸ ਤੋਂ ਬਾਅਦ ਆਪਣਾ ਮੈਂ ਇੱਦਾਂ ਹੀ ਲੰਘਣ ਲੱਗਾ, ਫਿਰ ਮੈਂ ਫੇਰ ਖਲੋ ਗਿਆ। ਮੇਰੇ ਨਾਲ ਸਿਸਟਰ ਹੀ ਮੇਰੇ, ਮੈਨੂੰ ਇਹ ਮੈਂ ਕਿਹਾ ਕਿਤੇ ਮਗਰੋਂ ਕੋਈ ਮਾਰਨ ਨਾ ਇਹਦੇ, ਤੇ ਮੈਂ ਖੜ੍ਹ ਗਿਆ ਉੱਥੇ। ਤੇ ਉਸ ਤੋਂ ਬਾਅਦ ਇਹਨਾਂ ਨੇ ਮਗਰੋਂ ਆ ਕੇ ਮੇਰੇ ਸਿਰ ਸੁਰ 'ਚ ਮਾਰਿਆ, ਪਿੱਛੇ ਮਾਰੇ ਆ ਡੰਡੇ ਤੇ ਹੋਰ ਵੀ। ਤੇ ਉਸ ਤੋਂ ਬਾਅਦ ਇੱਥੇ ਮੁੰਡੇ ਨੇ ਉਹਨੇ ਕੋਲ ਮਾਰਿਆ, ਸੂਰੀ ਵਰਗਾ ਸੀ ਉਹ ਮੁੰਡੇ ਨੇ ਮਾਰਿਆ, ਉਹ ਜਿਹੜਾ ਦੂਜਾ ਮੁੰਡਾ ਵਾ।
ਲੜਾਈ ਕਾਹਦੀ ਹੈ?
ਤੇ ਲੜਾਈ ਤਾਂ ਮੈਨੂੰ ਵੀ ਨਹੀਂ ਪਤਾ, ਲੜਾਈ ਤਾਂ ਐਕਚੁਅਲੀ ਸਰ ਮਤਲਬ ਛੋਟੇ ਬੱਚਿਆਂ ਦੀ ਆ, ਆਪਸ ਦੇ ਵਿੱਚ ਇਹਨਾਂ ਦੀ ਛੋਟਿਆਂ ਦੀ ਹੀ ਲੜਾਈ। ਤੇ ਇੱਕ ਦਿਨ ਵੀ ਮੈਨੂੰ ਇਹਨਾਂ ਨੇ ਛੋਟੇ ਦੇ ਨਾਲ ਮੈਨੂੰ ਘੇਰ ਲਿਆ ਸੀ ਤੇ ਉਦੋਂ ਇਹਨਾਂ ਨੂੰ ਮੈਂ ਕਿਹਾ ਵੀ, ਮੈਂ ਕਿਹਾ ਵੀ ਤੁਸੀਂ ਕੋਈ ਗੱਲਬਾਤ ਨਾ ਕਰੋ, ਕੋਈ ਗੱਲ ਨਹੀਂ, ਵੀ ਮੈਂ ਸਰ ਆਰਮੀ 'ਚ ਆ, ਮੈਨੂੰ ਇਹ ਵੀ ਮੈਂ ਕਿਹਾ ਮੇਰੀ ਛੁੱਟੀ ਖਤਮ ਹੋਣ ਵਾਲੀ ਆ, ਵੀ ਕੋਈ ਗੱਲਬਾਤ ਨਾ ਹੋਵੇ। ਮੈਂ ਹੱਥ ਜੋੜ ਕੇ ਉੱਧਰ ਵੀ ਲੰਘ ਗਿਆ ਸੀ।
ਆਰਮੀ 'ਚ ਕੀ ਪੋਸਟ ਸੀ ਤੁਹਾਡੀ?
ਸਿਪਾਹੀ ਆ ਮੈਂ ਸਰ।
ਉਹਨਾਂ ਦਾ ਕਹਿਣਾ ਕਿ 20-25 ਬੰਦਿਆਂ ਨੂੰ ਨਾਲ ਲੈ ਕੇ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ, ਗੋਲੀਆਂ ਵੀ ਚਲਾਈਆਂ, ਉਹਨਾਂ ਕੋਲ ਖੋਲ ਵੀ ਹੈਗੇ, ਖੋਲ ਵੀ ਹੈਗੇ ਉਹਨਾਂ ਕੋਲ।
ਅੱਛਾ, ਇਹ ਸਰ ਪੂਰਾ ਮਤਲਬ ਆਪਣੇ ਕੋਲੋਂ ਕਹਿੰਦੇ ਆ।
ਕੁਛ ਨਹੀਂ।
ਮੈਂ ਤੇ ਮੇਰੀ ਸਿਸਟਰ ਬਸ ਚੁੱਪ ਕਰਕੇ ਜਾਂਦੇ ਸੀ, ਉਹਨਾਂ ਖਿਲਾਰ ਕੇ ਉਹਨਾਂ ਮਾਰਿਆ ਵੀ ਆ ਤੇ ਆਪਣਾ ਇੱਥੇ ਮੇਰੇ ਆ ਵੇਖੋ ਸੱਟ ਵੀ ਲਾਈ ਆ।
ਫਿਰ ਉਹਨਾਂ ਕੋਲ ਜਿਹੜੇ ਖੋਲ ਉਹ ਕਿੱਥੋਂ ਆ ਗਏ?
ਪਤਾ ਨਹੀਂ, ਵਿਖਾਓ ਉਹਨਾਂ ਨੂੰ ਕਹੋ ਚਲੋ ਪਿੰਡ।
ਵਿਖਾਇਆ ਸਾਨੂੰ ਉਹਨਾਂ ਨੇ।
ਹਾਂ, ਚਲੋ ਪਿੰਡ ਚੱਲਦੇ ਆਪਾਂ। ਸਾਰੇ ਪਿੰਡ ਨੂੰ ਪਤਾ ਵਾ, ਉੱਥੇ ਲੰਘਣ ਦੇ ਆ, ਸਾਰੇ ਪਿੰਡ ਨੂੰ ਪਤਾ, ਉੱਥੇ ਖਿਲਾਰ ਕੇ ਮੈਨੂੰ ਮਾਰਿਆ ਵਾ। ਤੇ ਉਸ ਤੋਂ ਬਾਅਦ ਮੈਂ ਘਰ ਆਇਆ ਤੇ ਮੈਂ ਪਾਪਾ ਨੂੰ ਆਖਿਆ, ਮੈਂ ਕਿਹਾ ਆਪਾਂ ਵੀ ਮਾਰਾਂਗੇ, ਤੇ ਪਾਪਾ ਕਹਿੰਦੇ ਨਹੀਂ, ਪਾਪਾ ਕਹਿੰਦੇ ਆਪਣਾ ਇੱਥੇ ਚਲੋ, ਥਾਣੇ ਚਲੋ, ਮੇਰੀ ਨੌਕਰੀ ਦਾ ਸਵਾਲ ਆ।
ਤੁਹਾਡੀਆਂ ਬਾਂਹ ਤੇ ਕਾਹਦੇ ਸੱਟ ਆ?
ਇਹ ਪਤਾ ਨਹੀਂ ਉਹਨੇ ਕੋਈ ਛੁਰੀ ਜੀ ਮਾਰੀ ਉਹਨੇ ਮੁੰਡੇ ਨੇ, ਪਤਾ ਨਹੀਂ ਕੀ ਸੀ ਉਹਦੇ ਕੋਲ, ਉਹਨੇ ਇਹ ਮਾਰੀ। ਹਾਂਜੀ, ਮੈਂ ਇਕੱਲਾ ਸੀ ਨਾ ਸਰ, ਮੈਂ ਇਕੱਲਾ ਸੀ ਤਾਂ ਐਸ ਕਰਕੇ।
ਸਰ, ਮੈਨੂੰ ਛੁੱਟੀ ਹੋਈ ਸੀ ਕਾਲਜ ਤੋਂ, ਮੈਂ ਆਪਣੇ ਬ੍ਰਦਰ ਨੂੰ ਕਾਲ ਕਰੀ, ਉਹ ਮੈਨੂੰ ਕਾਲਜ ਤੋਂ ਲੈਣ ਲਈ ਆਉਂਦਾ ਪਿਆ ਸੀ ਤੇ ਇਹ ਆਪਾਂ ਆਉਂਦੇ ਪਏ ਸੀ, ਰਾਸਤੇ ਵਿੱਚ ਇੱਕ ਮੁੰਡਾ ਸੀ ਛੋਟੇ ਜਿਹੇ ਹਾਈਟ ਵਾਲਾ, ਉਹਨੇ ਫੜ ਕੇ ਤੇ ਰੋੜਾ, ਕਾਫੀ ਟਾਈਮ ਦਾ ਖੜਾ ਸੀ, ਸਾਨੂੰ ਨਹੀਂ ਸੀ ਪਤਾ, ਤੇ ਉਹਨੇ ਫੜ ਕੇ ਰੋੜਾ ਮੇਰੇ ਬ੍ਰਦਰ ਦੇ ਮਾਰਤਾ ਤੇ ਮੈਂ ਤੇ ਮੇਰਾ ਭਰਾ ਸੜਕ ਦੇ ਵਿੱਚ ਘਰ ਡਿੱਗ ਗਏ। ਕਾਫੀ ਜਾਣਿਆਂ ਨੇ ਦੇਖਿਆ, ਸੜਕ ਦੇ ਵਿੱਚ ਘਰ ਡਿੱਗ ਗਏ। ਉਹ ਮੁੰਡੇ ਨੇ ਫੜ ਕੇ ਮੇਰੇ ਭਰਾ ਦੇ ਪਤਾ ਨਹੀਂ ਕੀ ਮਾਰਤਾ ਤੇ ਲਹੂ ਲੱਗਣ ਲੱਗ ਪਿਆ ਤੇ ਮੈਂ ਰੋਂਦੀ ਰੋਂਦੀ ਆਪਣੇ ਘਰੇ ਆ ਕੇ ਪਾਪਾ ਨੂੰ ਦੱਸਿਆ।
ਉਹਨਾਂ ਦਾ
ਫਿਰ ਮੈਂ ਤੇ ਮੇਰੇ ਪਾਪਾ ਤੇ ਮੇਰਾ ਬ੍ਰਦਰ ਦਰਖਾਸਤ ਦੇਣ ਲਈ ਆਉਂਦੇ ਪਏ ਸੀ। ਹਾਂਜੀ, ਤੇ ਉਹਨਾਂ ਨੇ ਬੋਲ ਦਿੱਤਾ ਹੋਇਆ ਵੀ ਮਤਲਬ ਤੁਸੀਂ ਬੰਦੇ ਲੈ ਕੇ ਆਏ ਹੋ, ਅਜਿਹਾ ਕੁਛ ਨਹੀਂ ਸੀ।
ਦੂਸਰੀ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਗੋਲੀਆਂ ਵੀ ਚਲਾਈਆਂ।
ਨਹੀਂ ਸਰ, ਮੈਂ ਐਨਸੀਸੀ ਕੈਡੇਟ ਹੋ ਕੇ ਝੂਠ ਨਹੀਂ ਮਾਰ ਸਕਦੀ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ, ਇੱਕ ਇੱਕ ਪਾਰਟੀ ਦਾ ਹੈ ਤੇ ਦੋ ਜਣੇ ਦੂਸਰੀ ਪਾਰਟੀ ਦੇ ਨੇ। ਇਹ ਤਿੰਨੋਂ ਜਿਹੜੇ ਉਮਰਪੁਰਾ ਨਵਾਂ ਆਬਾਦੀ ਦੇ ਰਹਿਣ ਵਾਲੇ ਨੇ।
ਤੇ ਕੀ ਕਿਸ ਤਰ੍ਹਾਂ ਦੱਸਿਆ ਕੁਛ ਉਹਨਾਂ ਨੇ, ਕੀ ਹੋਇਆ ਉਹਨਾਂ ਨੇ?
ਇਹਨਾਂ ਨੇ ਸਾਨੂੰ ਦੱਸਿਆ ਕਿ ਕੋਈ ਲੜਾਈ ਹੋਈ ਸੀਗੀ, ਕਿ ਜਿਹੜੀ ਇਹਨਾਂ ਦੀ ਬੇਟੀ ਹੈ ਕਿਤੋਂ ਆ ਰਹੀ ਸੀਗੀ ਤੇ ਉਸ ਟਾਈਮ ਲੜਾਈ ਹੋਈ ਹੈ ਤੇ ਉਸ ਟਾਈਮ ਉਸ ਦੌਰਾਨ ਹੀ ਸੱਟਾਂ ਲੱਗੀਆਂ ਨੇ।
ਲੱਗਦਾ ਜਿਹੜੀਆਂ ਸੱਟਾਂ ਲੱਗੀਆਂ ਕੋਈ ਗੋਲੀ ਗਾਲੀ ਵੀ ਲੱਗੀ ਹੋਈ ਹੈ?
ਨਹੀਂ, ਗੋਲੀ ਦੀ ਵਾਲੀ ਕੋਈ ਸੱਟ ਨਹੀਂ ਹੈਗੀ ਇਹਨਾਂ ਦੀ।
ਤੁਹਾਡੇ ਵੱਲੋਂ ਕੀ ਕਾਰਵਾਈ?
ਸਾਡੇ ਵੱਲੋਂ ਇਹਨਾਂ ਦੀ ਐਮਐਲਆਰ ਰਿਪੋਰਟ ਜਿਹੜੀ ਉਹ ਤਿਆਰ ਕਰਕੇ ਪੁਲਿਸ ਨੂੰ ਅੱਗੇ ਭੇਜੀ ਜਾ ਰਹੀ ਹੈ।